ਖਾਲਸਾ ਜੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਪਹਿਲਾਂ ਸਾਡੇ ਮਨ ਵਿੱਚ ਇਹ ਨਿਸ਼ਚਾ ਹੋਣਾ ਚਾਹੀਦਾ ਹੈ, ਦ੍ਰਿੜ ਭਰੋਸਾ ਹੋਣਾ ਚਾਹੀਦਾ ਹੈ ਕਿ ਸਤਿਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਡੇ ਸਤਿਗੁਰੂ ਸਭ ਤੋਂ ਵੱਡੇ ਹਨ। ਅਸੀਂ ਜਿਨ੍ਹਾਂ ਦੇ ਸਿੱਖ ਹਾਂ, ਜਿਨ੍ਹਾਂ ਦੇ ਸੇਵਕ ਹਾਂ, ਜਿਨ੍ਹਾਂ ਦੇ ਦਾਸ ਹਾਂ, ਜਿਨ੍ਹਾਂ ਦੇ ਪੁੱਤਰ ਪੁੱਤਰੀਆਂ ਹਾਂ, ਉਹ ਸਭ ਤੋਂ ਵੱਡੇ ਹਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ। ਜੇ ਸਾਡੇ ਮਨ ਵਿੱਚ ਭਰੋਸਾ ਹੋਵੇਗਾ, ਜੇ ਨਿਸ਼ਚਾ ਮਨ ਵਿੱਚ ਆਵੇਗਾ, ਤਾਂ ਫਿਰ ਸਾਡਾ ਮਨ ਹੋਰ ਕਿਸੇ ਪਾਸੇ ਵੱਲ ਕਦੇ ਨਹੀਂ ਭਟਕੇਗਾ। ਇਸ ਵਾਸਤੇ ਸਭ ਤੋਂ ਪਹਿਲਾਂ ਇਹ ਨਿਸ਼ਚਾ ਹੋਣਾ ਚਾਹੀਦਾ ਹੈ ਕਿ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਇਕੱਲਿਆਂ ਦੇ ਕੋਈ ਨਹੀਂ। ਇਹ ਬੇਨਤੀ ਕੀਤੀ ਜਾਵੇਗੀ ਕਿ ਗੁਰੂ ਨਾਨਕ ਸਾਹਿਬ ਜੀ ਕਿੰਨਾਂ ਦੇ ਗੁਰੂ ਹਨ? ਸਭ ਸੰਸਾਰ ਦੇ ਗੁਰੂ ਹਨ, ਆਪ ਜਗਤ ਦੇ ਗੁਰੂ ਹਨ, ਬਲਕਿ ਪਸ਼ੂਆਂ, ਪੰਛੀਆਂ ਤੇ ਪ੍ਰੇਤਾਂ, ਭੂਤਾਂ ਦੇ ਤੇ ਪੱਥਰਾਂ ਦੇ ਸਭ ਦੇ ਸਤਿਗੁਰੂ ਸੱਚੇ ਪਾਤਸ਼ਾਹ ਪਾਲਣਹਾਰ ਹਨ। ਗਰੀਬ ਨਵਾਜ਼ ਸਭ ਨੂੰ ਆਪਣੀ ਛਾਤੀ ਨਾਲ ਲਾਉਣ ਵਾਲੇ ਹਨ।